Facebook page Tatt Gurmat Gyan T V ਤੇ ਅਸੀਂ ਨਿਊ ਪ੍ਰੋਗਰਾਮ ਜਿਹੜਾ ਪਿਛਲੇ ਹਫਤੇ ਸ਼ੁਰੂਆਤ ਕੀਤੀ ਸੀ, ਜਿਸ ਦੀ ਨਾਮ ਸੀ Jap Vichar, ਇਸ ਪ੍ਰੋਗਰਾਮ ਦਾ ਅੱਜ ਦੂਸਰਾ ਐਪੀਸੋਡ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਜੀ। ਜਿਵੇਂ ਕਿ ਪਿਛਲੇ ਐਪੀਸੋਡ ਦੇ ਵਿੱਚ ਤੁਹਾਡੇ ਸਾਹਮਣੇ ਉੱਦਾਂ ਦੇ ਪੱਖ ਕਲੀਅਰ ਕੀਤੇ ਗਏ ਸੀ ਕਿ ਜੀ ਇੱਕ ਓੰਕਾਰ ਤੇ ਇੱਕੋ ਦਾ ਜਿਹੜਾ ਇਹਨਾਂ ਦੋਵਾਂ ਦੇ ਵਿੱਚ ਕੀ ਫਰਕ ਹੈਗਾ ਆ, ਇਹ ਕਨਸੈਪਟ ਕੀ ਆ, ਕਿੱਦਾਂ ਗੱਲ ਕਰਦੇ ਆ, ਭਾਵ ਇੱਕੋ ਦੇ ਕਨਸੈਪਟ ਨੂੰ ਪ੍ਰੋਪਰ ਗੁਰਬਾਣੀ ਦੇ ਅਕੋਰਡਿੰਗ ਸਮਝਾਉਣ ਦਾ ਯਤਨ ਕੀਤਾ ਸੀ। ਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਹਾਜ਼ਰ ਨੇ ਜੀ ਸਤਿਕਾਰਯੋਗ ਪ੍ਰੋਫੈਸਰ ਬਾਪੂ ਇੰਦਰ ਸਿੰਘ ਘੱਗਾ ਜੀ। ਸਵਾਗਤ ਹੈ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਪੂ ਜੀ, ਜਿਵੇਂ ਪਿਛਲੇ ਐਪੀਸੋਡ ਦੇ ਵਿੱਚ ਆਪਾਂ ਗੱਲ ਕੀਤੀ ਸੀ ਇੱਕੋ ਦੇ ਸੰਕਲਪ ਬਾਰੇ ਕਿ ਇਹ ਜਿਹੜਾ ਇੱਕੋ ਦਾ ਸੰਕਲਪ, ਇਹਨੂੰ ਵਾਰ-ਵਾਰ ਸਾਡੇ ਸਾਹਮਣੇ ਜਿਹੜਾ ਇੱਕ ਓੰਕਾਰ ਭਾਵ ਵੱਖਰੀ ਧਿਰ ਬਣਾ ਕੇ ਪੇਸ਼ ਕਰ ਦਿੱਤਾ ਜਾਂਦਾ ਆ, ਭਾਵ ਕੁਦਰਤ ਜਿਹੜੀ ਰੱਬ ਤੋਂ ਵੱਖਰੀ ਦਰਸਾਈ ਜਾਂਦੀ ਆ, ਪੂਰਾ ਅਨੇਕਤਾ ਦਾ ਸਿਸਟਮ ਹੈ ਜਿਹੜਾ ਉਹ ਰੱਬ ਤੋਂ ਵੱਖਰਾ ਦਰਸਾਇਆ ਜਾਂਦਾ ਆ।
ਹੂੰ
ਤੇ ਇਹ ਕਨਸੈਪਟ ਪਿਛਲੇ ਜਿਹੜਾ ਪ੍ਰੋਗਰਾਮ ਆ ਉਹਦੇ ਵਿੱਚ ਕਲੀਅਰ ਹੋ ਚੁੱਕਾ ਆ ਜੀ।
ਹੂੰ
ਪਰ ਜਿਹੜਾ ਅੱਜ ਦਾ ਜਿਹੜਾ ਸਾਡਾ ਹੈਗਾ ਆ ਮੇਨ ਕਨਸੈਪਟ ਹੈਗਾ ਜਪ ਤੇ ਜਿਹੜਾ ਮੁੱਢਲਾ ਸ਼ਲੋਕ, ਜੇ ਉਹ ਸ਼ਲੋਕ ਹੈਗਾ ਆ ਜਾਂ ਨਹੀਂ ਹੈਗਾ ਆ, ਉਹਦੇ ਬਾਰੇ ਤੁਹਾਡੇ ਨਾਲ ਸਾਰੀ ਵਾਰਤਾ ਸਾਂਝੀ ਕਰਨੀ ਹੈ ਜੀ। ਮੇਰਾ ਬਾਪੂ ਜੀ ਪਹਿਲਾ ਸਵਾਲ ਇਹ ਆ ਜੀ ਕਿ ਜਿਹੜਾ ਮੰਗਲ ਆ, ਮੰਗਲ ਜੇ ਗੁਰਪ੍ਰਸਾਦ ਤੱਕ ਆ ਫਿਰ ਤਾਂ ਗੱਲ ਹੀ ਨਿਬੜ ਗਈ ਆ।
ਹੂੰ ਹੂੰ
ਜੇ ਮੰਗਲ ਨੂੰ ਨਾਨਕ ਹੋਸੀ ਭੀ ਸੱਚ ਤੱਕ ਦਰਸਾਇਆ ਜਾਂਦਾ ਆ, ਸਾਡੇ ਕਈ ਵਿਦਵਾਨਾਂ ਵੱਲੋਂ ਲਾ ਲਓ ਜਾਂ ਕਈ ਸੰਪਰਦਾਵਾਂ ਵੱਲੋਂ ਇੱਦਾਂ ਦਾ ਸਿਸਟਮ ਕ੍ਰੀਏਟ ਕੀਤਾ ਜਾਂਦਾ ਆ ਕਿ ਜਿਹੜਾ ਮੰਗਲ ਆ ਉਹ ਨਾਨਕ ਹੋਸੀ ਭੀ ਸੱਚ ਤੱਕ ਆ।
ਹੂੰ
ਜੇ ਮੰਗਲ ਨਾਨਕ ਹੋਸੀ ਭੀ ਸੱਚ ਤੱਕ ਹੈ ਤਾਂ ਗੁਰਪ੍ਰਸਾਦ ਤੋਂ ਬਾਅਦ ਆਏ ਜਪ ਤੋਂ ਕੀ ਭਾਵ ਹੈ ਜੀ? ਇਹ ਸਾਰਾ ਕਲੀਅਰ ਕਰ ਦਿਓ ਬਾਪੂ ਜੀ।
ਤਾਂ ਇੱਥੇ ਪਹਿਲੀ ਗੱਲ ਤਾਂ ਆਪਾਂ ਪਿਛਲੀ ਵਾਰੀ ਵੀ ਦੱਸਿਆ ਸੀ, ਜਿਹੜਾ ਮੰਗਲਾਚਰਨ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਜ ਸੌ ਸਤਾਹਠ ਵਾਰੀ ਆਇਆ ਤੇ ਉੱਥੇ ਕਿਤੇ ਵੀ ਨਾਲ ਜਪ ਨਹੀਂ ਆਇਆ। ਪੰਜ ਸੌ ਸਤਾਹਠ ਵਾਰੀ, ਇਹਦਾ ਮਤਲਬ ਅਜੇ ਵੀ ਯਕੀਨ ਨਹੀਂ ਆਇਆ ਪੜ੍ਹਨ ਵਾਲਿਆਂ ਨੂੰ ਤੇ ਲਿਖਣ ਵਾਲਿਆਂ ਨੂੰ, ਸਟੇਜਾਂ ਤੇ ਬੋਲਣ ਵਾਲਿਆਂ ਨੂੰ ਕਿ ਜਪ ਆਦਿ ਸੱਚ ਜੁਗਾਦਿ ਸੱਚ ਇਹ ਵੀ ਮੰਗਲਾਚਰਨ ਦੇ ਨਾਲ ਜੁੜਿਆ ਹੋਇਆ ਜਿਵੇਂ ਉਹ ਕਹਿੰਦੇ ਨੇ। ਤਾਂ ਫਿਰ ਪੰਜ ਸੌ ਸਤਾਹਠ ਵਾਰੀ 'ਚ ਜਿਹੜਾ ਗੁਰੂ ਸਾਹਿਬ ਨੇ ਇਹਨੂੰ ਨਾਲ ਕਿਉਂ ਨਹੀਂ ਜੋੜਿਆ, ਕੱਲੇ ਪਹਿਲੇ ਜਪਜੀ ਸਾਹਿਬ ਵਾਲੇ ਨੂੰ ਨਾਲ ਜੋੜ ਕੇ ਬਹਿ ਗਏ। ਤੇ ਇਹਨਾਂ ਨੂੰ ਇਹ ਵੀ ਖਿਆਲ ਨਹੀਂ ਆਇਆ ਕਿ ਸੁਖਮਨੀ ਸਾਹਿਬ ਦੀ ਸਤਾਰ੍ਹਵੀਂ ਅਸ਼ਟਪਦੀ ਦੇ ਨਾਲ ਪਹਿਲਾਂ ਸਭ ਤੋਂ ਗੁਰੂ ਅਰਜਨ ਸਾਹਿਬ ਨੇ ਇਹ ਸ਼ਲੋਕ ਦਿੱਤਾ ਹੋਇਆ, ਜਿੱਥੋਂ ਅਸ਼ਟਪਦੀ ਸ਼ੁਰੂ ਹੁੰਦੀ ਹੈ। ਉਥੇ ਸ਼ਲੋਕ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਿਰਫ ਬਿਹਾਰੀ ਅਤੇ ਸਿਹਾਰੀ ਦਾ ਫਰਕ ਹੈ, ਕਿਤੇ ਉਤਾਰਾ ਕਰਨ ਵਾਲੇ ਤੋਂ ਕਿਤੇ ਇੱਥੇ ਜਪਜੀ ਸਾਹਿਬ ਦੇ ਨਾਲ ਹੈ ਜਿਹੜੀ ਬਿਹਾਰੀ ਲੱਗੀ ਹੈ ਭੱਬੇ ਦੇ ਨਾਲ, ਉੱਥੇ ਜਿਹੜਾ ਸੁਖਮਨੀ ਸਾਹਿਬ ਦੇ ਵਿੱਚ ਆਇਆ ਉੱਥੇ ਭੱਬੇ ਦੇ ਨਾਲ ਸਿਹਾਰੀ ਲੱਗੀ ਹੈ, ਹੋਰ ਕੋਈ ਫਰਕ ਨਹੀਂ ਹੈ। ਇਹ ਉਤਾਰਾ ਕਰਨ ਵਾਲਿਆਂ ਤੋਂ ਕਿਤੇ ਭੁਲੇਖੇ ਨਾਲ ਸਿਹਾਰੀ ਬਿਹਾਰੀ ਦਾ ਫਰਕ ਪੈ ਗਿਆ। ਜਦੋਂ ਸਾਫ਼ ਲਿਖਿਆ ਪਿਆ ਵੀ ਇਹ ਸ਼ਲੋਕ ਹੈ ਤੇ ਅਜੇ ਵੀ ਕਸਰ ਰਹਿ ਗਈ। ਤੇ ਫਿਰ ਅਗਲੀ ਗੱਲ ਹੈ ਜਿਹੜੀ ਇਹਨਾਂ ਨੇ ਜਿਹੜਾ ਟਕਸਾਲ ਵਾਲਿਆਂ ਨੇ, ਡੇਰੇ ਵਾਲਿਆਂ ਨੇ ਇਹਨੂੰ ਮੰਗਲਾਚਰਨ ਨੂੰ ਲੰਮਾ ਕੀਤਾ ਹੋਇਆ, ਕੱਲਾ ਲੰਮਾ ਹੀ ਨਹੀਂ ਕੀਤਾ ਬਲਕਿ ਟਕਸਾਲ ਦੀਆਂ ਆਪਣੀਆਂ ਕਿਤਾਬਾਂ ਦੇ ਵਿੱਚ ਇਹਨਾਂ ਨੇ ਜਿੱਥੇ ਜਪ ਜਪਜੀ ਦਾ ਸਿਰਲੇਖ ਲਿਖਿਆ ਹੋਇਆ, ਜਪ ਦੇ ਸੱਜੇ ਅਤੇ ਖੱਬੇ ਦੋਵੇਂ ਪਾਸੇ ਦੋ ਦੋ ਡੰਡੀਆਂ ਲੱਗੀਆਂ ਹੋਈਆਂ ਨੇ ਤੇ ਉਹਨਾਂ ਦੋਵਾਂ ਡੰਡੀਆਂ ਨੂੰ ਉਡਾ ਕੇ ਖਤਮ ਕਰਕੇ ਇਹਨਾਂ ਨੇ ਗੁਰਪ੍ਰਸਾਦ ਤੋਂ ਬਾਅਦ ਨਾਲ ਜੁੜਮਾ ਬਣਾ ਦਿੱਤਾ ਇਹਨੂੰ ਆਪਣੀ ਵੱਲੋਂ ਕਿ ਆਦਿ ਸੱਚ ਜੁਗਾਦਿ ਸੱਚ ਨੂੰ ਵੀ ਮੰਗਲਾਚਰਨ ਦੇ ਵਿੱਚ ਜੋੜ ਦਿੱਤਾ।
ਜੀ
ਪਰ ਲਾਹਨਤ ਹੈ ਉਹਨਾਂ ਸਾਡੇ ਸ਼੍ਰੋਮਣੀ ਕਮੇਟੀ ਵਾਲਿਆਂ ਤੇ ਜਾਂ ਤਖਤਾਂ ਦੇ ਜਥੇਦਾਰਾਂ ਨੂੰ ਲਾਹਨਤ ਹੈ ਬਾਰ-ਬਾਰ ਕਿ ਗੁਰਬਾਣੀ ਦੇ ਵਿੱਚ ਮਨਮਾਨੀਆਂ ਕਰਨ ਵਾਲਿਆਂ ਨੂੰ ਤਾਂ ਉਹ ਕੁਝ ਨਹੀਂ ਕਹਿੰਦੇ, ਪਰ ਜਿਹੜੇ ਸੁਧਾਰ ਕਰਨ ਦਾ ਉਪਰਾਲਾ ਕਰਦੇ ਨੇ ਉਹਨਾਂ ਤੋਂ ਉਹਨਾਂ ਨੂੰ ਪੰਥ ਚੋਂ ਛੇਕ ਦਿੰਦੇ ਨੇ। ਆਹ ਸਿਲਸਿਲਾ ਪਕੜਿਆ ਹੋਇਆ। ਅੱਜ ਤੁਸੀਂ ਦੇਖ ਲਓ, ਇਹੋ ਜਿਹੇ ਲੋਕ ਹੀ ਸਾਰੇ ਦੇ ਸਾਰੇ, ਚਾਹੇ ਸ਼੍ਰੋਮਣੀ ਕਮੇਟੀ ਦੇ ਗ੍ਰੰਥੀ ਨੇ, ਚਾਹੇ ਉਥੋਂ ਦੇ ਜਥੇਦਾਰ ਨੇ ਸ਼੍ਰੋਮਣੀ ਕਮੇਟੀ 'ਚ ਲੱਗੇ ਹੋਏ, ਜਾਂ ਹੋਰ ਕਿੰਨੀਆਂ ਥਾਵਾਂ ਤੇ ਕਥਾਵਾਚਕ ਬਣੇ ਹੋਏ ਨੇ, ਤੇ ਤਖਤਾਂ ਦੇ ਜਥੇਦਾਰ ਵੀ ਜਿਤਨੀ ਦੇਰ ਤੱਕ ਟਕਸਾਲ ਵਾਲੇ ਤੇ ਸਾਧ ਲਾਣਾ ਪ੍ਰਵਾਨਗੀ ਨਹੀਂ ਦਿੰਦਾ, ਉਤਨੀ ਦੇਰ ਤੱਕ ਉਹ ਜਥੇਦਾਰ ਵਗੈਰਾ ਤੇ ਹੋਰ ਵੱਡੇ ਅਹੁਦਿਆਂ ਤੇ ਲੱਗ ਨਹੀਂ ਸਕਦੇ, ਤੇ ਜਥੇਦਾਰ ਲੱਗ ਕੇ ਵੀ ਉਹਨਾਂ ਤੋਂ ਟਕਸਾਲ ਵਾਲਿਆਂ ਤੋਂ ਸਰੋਪੇ ਲੈ ਕੇ ਆਉਂਦੇ ਨੇ। ਇੱਕ ਗੱਲ ਜਿਹੜੀ ਕਿ ਮੈਂ ਸੁਣਾ ਕੇ ਇਹਨੂੰ ਸਮਾਪਤ ਕਰਾਂਗਾ, ਤੁਹਾਨੂੰ ਸਵਾਲ ਕਰਨ ਦਾ ਮੌਕਾ ਦੇਵਾਂਗਾ। ਉੱਨੀ ਸੌ ਚੁਰਾਨਵੇਂ ਦੇ ਵਿੱਚ ਸਾਧਾਂ ਸੰਤਾਂ ਦੇ ਨਾਲ ਅਕਾਲ ਤਖਤ ਦਾ ਉਸ ਟਾਈਮ ਦਾ ਜਥੇਦਾਰ ਭਾਈ ਮਨਜੀਤ ਸਿੰਘ ਸੀ, ਮੈਂ ਬਕਾਇਦਾ ਉਹਨਾਂ ਦੇ ਨਾਲ ਸੀ, ਤੇ ਉਦੋਂ ਡੇਰੇਦਾਰ ਸਾਧਾਂ ਨਾਲ ਸਾਰਿਆਂ ਨਾਲ ਮੀਟਿੰਗ ਕੀਤੀ ਗਈ ਕਿ ਰਹਿਤ ਮਰਿਆਦਾ ਤੁਸੀਂ ਜਿਹੜੀ ਅਕਾਲ ਤਖਤ ਵਾਲੀ ਹੈ ਇਹਨੂੰ ਸਵੀਕਾਰ ਕਰ ਲਓ। ਇਹਨਾਂ ਨੇ ਹੋਰ ਗੱਲਾਂ ਤਾਂ ਬਹੁਤੀਆਂ ਜਿਹੜੀਆਂ ਮੰਨ ਲਈਆਂ, ਪਰ ਇਹ ਕਿਹਾ ਕਿ ਆਹ ਜਿਹੜਾ ਮੰਗਲਾਚਰਨ ਹੈ ਨਾ, ਇਹ ਆਦਿ ਸੱਚ ਜੁਗਾਦਿ ਸੱਚ ਵਿੱਚ ਤੁਸੀਂ ਸ਼ਾਮਲ ਕਰ ਲਓ। ਉਹ ਜਥੇਦਾਰ ਨੇ ਹਵਾਲੇ ਦਿੱਤੇ, ਕਹਿਣ ਲੱਗਿਆ ਤਾਂ ਮੰਗਲਾਚਰਨ ਦੇ ਨਾਲ ਸ਼ਾਮਲ ਹੈ ਹੀ ਨਹੀਂ, ਆ ਦੇਖੋ ਪੰਜ ਸੌ ਸਤਾਹਠ ਵਾਰੀ ਇਸ ਤਰ੍ਹਾਂ ਗੁਰਪ੍ਰਸਾਦ ਤੱਕ ਆਇਆ।
ਇੱਥੇ ਹੀ ਇਹ ਅੜ ਗਏ ਜਿਹੜੇ ਸਾਧ ਸੰਤ ਸੀ। ਠਾਕਰ ਸਿੰਘ ਜਿਹੜਾ ਇੱਕੀ ਸਾਲ ਝੂਠ ਬੋਲਦਾ ਰਿਹਾ, ਉਹ ਮੀਟਿੰਗ ਦੇ ਵਿੱਚ ਸ਼ਾਮਲ ਸੀ, ਤੇ ਇਸੇ ਤਰ੍ਹਾਂ ਅੱਜ ਤਰ੍ਹਾਂ ਤਰ੍ਹਾਂ ਦੇ ਡੇਰਿਆਂ ਦੇ ਸਾਧ ਉਹ ਸਾਰੇ ਆਏ ਹੋਏ ਸੀ ਤੇ ਸਾਰੇ ਮੁੱਕਰ ਗਏ। ਕਹਿੰਦੇ ਜੇ ਤੁਸੀਂ ਇਹਨੂੰ ਵਿੱਚ ਸ਼ਾਮਲ ਨਹੀਂ ਕਰਨਾ ਮੰਗਲਾਚਰਨ ਦੇ, ਫਿਰ ਅਸੀਂ ਤੁਹਾਡੀ ਮਰਿਆਦਾ ਨੂੰ ਨਹੀਂ ਮੰਨਾਂਗੇ। ਇਸੇ ਗੱਲ ਦੇ ਨਾਲ ਤੋੜ ਵਿਛੋੜਾ ਕਰਕੇ ਚਲੇ ਗਏ। ਸੋ ਇਹ ਜਿਹੜਾ ਜਪ ਹੈ, ਇਹ ਜਪ ਜੀ ਦਾ ਸਰਲੇਖ ਹੈ ਤੇ ਇਹ ਮੰਗਲਾਚਰਨ ਦਾ ਪਹਿਲੇ ਦਾ ਨਾਲ ਜੁੜਮਾ ਨਹੀਂ ਹੈ। ਤੇ ਇਹਦਾ ਅੱਗੇ ਆਪਾਂ ਵਿਚਾਰ ਕਰਾਂਗੇ ਕਿ ਇਦੋਂ ਬਾਅਦ ਜਪਜੀ ਸਾਹਿਬ ਸ਼ੁਰੂ ਹੁੰਦਾ, ਇਹਦੇ ਵਿੱਚ ਦੋ ਸ਼ਲੋਕ ਆਉਂਦੇ ਨੇ ਜਪਜੀ ਸਾਹਿਬ ਦੇ ਵਿੱਚ, ਇੱਕ ਸ਼ੁਰੂ 'ਚ ਤੇ ਇੱਕ ਅਖੀਰ ਦੇ ਵਿੱਚ। ਹਾਂਜੀ।
ਜੀ ਬਾਪੂ ਜੀ, ਆਮ ਤੌਰ ਤੇ ਜਿਹੜਾ ਆ ਸਵਾਲ ਇਹਦੇ ਨਾਲ ਜੁੜਮਾ ਇੱਕ ਸਵਾਲ ਨਾਲ ਹੋਰ ਵੀ ਹੈ ਕਿ ਕਈਆਂ ਵੀਰਾਂ ਵੱਲੋਂ ਜਿਵੇਂ ਹੁਣ ਰਾਗਮਾਲਾ ਦੇ ਸ਼ੁਰੂ ਦੇ ਵਿੱਚ ਸਿਰਲੇਖ ਕੋਈ ਨਹੀਂ ਆ ਤੇ ਉੱਥੇ ਸਵਾਲ ਉੱਠਦੇ ਹੀ ਉੱਠਦੇ ਆ, ਤੇ ਆਮ ਤੌਰ ਤੇ ਜਿਹੜੇ ਇਹ ਸਵਾਲ ਆ ਜਿਹੜੇ ਸੰਪਰਦਾਇ ਧਿਰਾਂ ਵੱਲੋਂ ਨੀਵਾਂ ਦਿਖਾਉਣ ਦੇ ਲਈ, ਭਾਵ ਵੀ ਰਾਗਮਾਲਾ ਨੂੰ ਬਰਾਬਰ ਸਿੱਧ ਕਰਨ ਦੇ ਲਈ ਜਪਜੀ ਸਾਹਿਬ ਦੇ ਉੱਪਰ ਵੀ ਜਪ ਬਾਣੀ ਦੇ ਵਿੱਚ ਵੀ ਜਿਹੜਾ ਇਹ ਸਵਾਲ ਕੀਤੇ ਜਾਂਦੇ ਆ ਕਿ ਭਾਈ ਸਿਰਲੇਖ ਤਾਂ ਉੱਥੇ ਵੀ ਨਹੀਂ ਆ ਕਿ ਪਹਿਲੇ ਪਾਤਸ਼ਾਹ ਦਾ ਆ ਜਾਂ ਦੂਜੇ ਪਾਤਸ਼ਾਹ ਦਾ ਆ, ਇਹ ਉਹ ਵੀ ਕਲੀਅਰ ਕਰ ਦਿਓ ਵੀ ਇਹ ਪਾ ਕਿਹੜੇ, ਜਿਵੇਂ ਹੁਣ ਜੇ ਪਹਿਲੇ ਪਾਤਸ਼ਾਹ ਦੀ ਬਾਣੀ ਆ ਤੇ ਉਹ ਕਿਸ ਸੰਦਰਭ ਦੇ ਵਿੱਚ ਕਿਵੇਂ ਉਹਦਾ ਪਤਾ ਲੱਗ ਸਕਦਾ, ਕਿਵੇਂ ਨਿਖੇੜਿਆ ਰਾਗਮਾਲਾ ਨਾਲੋਂ ਕਿਵੇਂ ਨਿਖੇੜਿਆ ਜਾ ਸਕਦਾ ਆ, ਤੇ ਜਾਂ ਇਹ ਸਮਝ ਲਓ ਕਿ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਬਾਣੀ ਆ ਉਹ ਕਿਵੇਂ ਸਪਸ਼ਟਤਾ ਦੇ ਵਿੱਚ ਲੋਕਾਂ ਦੇ ਸਾਹਮਣੇ ਆ ਸਕਦਾ ਵੀ ਇਹ ਪਹਿਲੇ ਪਾਤਸ਼ਾਹ ਦੀ ਹੀ ਆ।
ਹੂੰ ਹੂੰ ਇੱਥੇ ਧਿਆਨ ਦੇਣ ਯੋਗ ਗੱਲ ਇਹ ਹੈ, ਸਾਰਾ ਗੁਰੂ ਗ੍ਰੰਥ ਸਾਹਿਬ ਜਦੋਂ ਗੁਰੂ ਅਰਜਨ ਸਾਹਿਬ ਨੇ ਸੰਪਾਦਨਾ ਕੀਤੀ ਹੈ, ਹਰ ਰਾਗ ਦੇ ਵਿੱਚ ਜਦੋਂ ਵੀ ਕੋਈ ਬਾਣੀ ਸ਼ੁਰੂ ਹੁੰਦੀ ਹੈ, ਸਭ ਤੋਂ ਪਹਿਲਾਂ ਬਾਣੀ ਗੁਰੂ ਨਾਨਕ ਸਾਹਿਬ ਦੀ ਆਉਂਦੀ ਹੈ।
ਬਿਲਕੁਲ ਜੀ।
ਤੇ ਜਦੋਂ ਇਹ ਸਾਰੀ ਤਰਤੀਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਸ ਤਰ੍ਹਾਂ ਚੱਲਦੀ ਆ ਰਹੀ ਹੈ, ਤਾਂ ਜਿੱਥੋਂ ਇਹ ਸ਼ੁਰੂਆਤ ਹੁੰਦੀ ਹੈ, ਆਪਾਂ ਜਪਜੀ ਤੋਂ ਸ਼ੁਰੂ ਕਰਦੇ ਹਾਂ, ਤੇ ਇੱਥੇ ਵੀ ਤਾਂ ਗੁਰੂ ਨਾਨਕ ਦੀ ਬਾਣੀ ਹੀ ਸਭ ਤੋਂ ਪਹਿਲਾਂ ਆਊਗੀ। ਤੇ ਇਹ ਜਿਹੜੀ ਹੈ ਅੜਿੱਕਾ ਪਾਉਣਾ, ਇਹ ਬਿਲਕੁਲ ਉਹਨਾਂ ਦੀ ਇੱਕ ਤਰ੍ਹਾਂ ਦੀ ਜਿਹੜਾ ਇੰਨਾ ਉਜੱਡਪਣਾ ਹੈ, ਮੂੜਤਾ ਹੈ ਕਿ ਜਦੋਂ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉੱਨੀ ਰਾਗਾਂ 'ਚ ਬਾਣੀ ਗੁਰੂ ਨਾਨਕ ਸਾਹਿਬ ਦੀ ਹੈ, ਤੇ ਹਰ ਥਾਂ ਤੇ ਇਹਨਾਂ ਉੱਨੀ ਰਾਗਾਂ ਦੇ ਵਿੱਚ ਪਹਿਲਾਂ ਸਭ ਤੋਂ ਗੁਰੂ ਨਾਨਕ ਦੀ ਬਾਣੀ ਆਈ ਹੈ, ਫਿਰ ਜੇ ਥੋੜ੍ਹੀ ਬਹੁਤੀ ਹੈ ਗੁਰੂ ਅੰਗਦ ਸਾਹਿਬ ਦੀ, ਫਿਰ ਤੀਸਰੇ ਪਾਤਸ਼ਾਹ ਦੀ, ਫਿਰ ਚੌਥੇ ਪਾਤਸ਼ਾਹ ਦੀ, ਫਿਰ ਪੰਜਵੇਂ ਪਾਤਸ਼ਾਹ ਦੀ।
ਜੀ।
ਭਗਤਾਂ ਦੇ ਵਿੱਚ ਵੀ ਜਿਹਦੀ ਸਭ ਤੋਂ ਪਹਿਲਾਂ ਬਾਣੀ ਹੈ ਉਹ ਹੈ ਕਬੀਰ ਜੀ ਦੀ ਆਉਂਦੀ ਹੈ। ਉੱਥੇ ਇਹ ਨਹੀਂ ਹੈ ਕਿ ਕਬੀਰ ਜੀ ਨੂੰ ਗੁਰੂ ਨਾਨਕ ਗੁਰੂ ਅਰਜਨ ਸਾਹਿਬ ਨੇ ਮਹਾਨਤਾ ਜ਼ਿਆਦਾ ਦਿੱਤੀ ਹੈ, ਇਹਦਾ ਭਾਵ ਹੈ ਉਹਨਾਂ ਦੀ ਬਾਣੀ ਬਹੁਤ ਜ਼ਿਆਦਾ ਹੈ ਤੇ ਉਹਨਾਂ ਨੂੰ ਪਹਿਲੇ ਦਰਜੇ ਤੇ ਲੈ ਜਾਂਦਾ। ਦੂਜੇ ਦਰਜੇ ਤੇ ਬਾਣੀ ਦੀ ਜਿਹੜੀ ਹੈ ਉਹ ਭਗਤ ਨਾਮਦੇਵ ਜੀ ਦੀ ਹੈ, ਉਹਨਾਂ ਨੂੰ ਦੂਜੇ ਦਰਜੇ ਤੇ ਉਹਨਾਂ ਦੀ ਬਾਣੀ ਦਰਜ ਹੈ। ਇਸੇ ਤਰ੍ਹਾਂ ਤੀਜੇ ਦਰਜੇ ਤੇ ਫਿਰ ਰਵਿਦਾਸ ਜੀ ਦੀ ਹੈ ਤੇ ਬਾਕੀ ਭਗਤਾਂ ਦੀ ਬਾਣੀ ਬਹੁਤ ਘੱਟ ਹੈ। ਤੋ ਇਸ ਤਰ੍ਹਾਂ ਗੁਰੂ ਸਾਹਿਬ ਨੇ ਤਰਤੀਬ ਦਿੱਤੀ ਹੈ ਕਿ ਇਹ ਬਾਣੀ ਗੁਰੂ ਨਾਨਕ ਸਾਹਿਬ ਦੀ ਹੈ। ਇਹ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸਾਨੂੰ ਸਮਝ ਆ ਸਕਦੀ ਹੈ। ਜਿਨ੍ਹਾਂ ਦਾ ਥੋੜਾ ਬਹੁਤਾ ਵੀ ਦਿਮਾਗ ਕੰਮ ਕਰਦਾ ਹੈ ਉਹ ਇਸ ਗੱਲ ਨੂੰ ਮਹਿਸੂਸ ਕਰ ਸਕਦੇ ਨੇ ਕਿ ਪੰਜਵੇਂ ਪਾਤਸ਼ਾਹ ਨੇ ਹਰ ਥਾਂ ਤੇ ਸਭ ਤੋਂ ਪਹਿਲਾਂ ਗੁਰੂ ਨਾਨਕ ਦੀ ਬਾਣੀ ਹੀ ਦਰਜ ਕੀਤੀ।
ਬਿਲਕੁਲ ਬਾਪੂ ਜੀ, ਇੱਥੇ ਮੇਰੇ ਨਾਲ ਥੋੜ੍ਹੀ ਜਿਹੀ ਗੱਲ ਐਡ ਕਰ ਦੇਵਾਂ ਕਿ ਕਈ ਪੁਰਾਣੇ ਸਰੂਪਾਂ, ਹੱਥ ਲਿਖਤਾਂ ਜਿਹੜੀਆਂ ਬੀੜੀਆਂ ਬੀੜਾਂ ਮਿਲਦੀਆਂ ਨੇ, ਉਹਦੇ ਵਿੱਚ ਕਈ ਜਗ੍ਹਾਵਾਂ 'ਤੇ ਜਿਹੜਾ ਜਪ ਮਹਲਾ ਪਹਿਲਾ ਵੀ ਕਈ ਥਾਵਾਂ ਦੇ ਉੱਤੇ ਲਿਖਿਆ ਹੋਇਆ, ਉੱਥੋਂ ਵੀ ਕਲੀਅਰ ਹੋ ਸਕਦਾ ਆ। ਕਈ ਬੀੜਾਂ ਦੇ ਉੱਤੇ ਜੀ ਉਹਨਾਂ ਦਾ ਕਾਫੀ ਪ੍ਰੂਫ ਵੀ ਮਿਲਦੇ ਆ, ਪਰ ਇਹਨਾਂ ਨੇ ਉਹ ਪ੍ਰੂਫ ਆ ਜਿਹੜੇ ਨਾ ਤਾਂ ਮੰਨਣੇ ਆ ਤੇ ਨਾ ਹੀ ਉਹਨਾਂ ਨੂੰ ਅਥੈਂਟਿਕ ਮੰਨਣਾ ਆ, ਤੇ ਭਾਵ ਆਪਣੇ ਪ੍ਰੂਫ ਇਹਨਾਂ ਦੇ ਆਪਣੇ ਆ, ਤੇ ਜੇ ਦੂਜਾ ਪ੍ਰੂਫ ਦੇਗਾ ਤਾਂ ਭਾਈ ਉਹਦੇ ਕੋਈ ਪ੍ਰੂਫ ਨਹੀਂ ਮੰਨੇ ਜਾਣਗੇ। ਬਿਲਕੁਲ ਬਾਪੂ ਜੀ।
ਇਸੇ ਤਰ੍ਹਾਂ ਹੋਰ ਵੀ ਗੱਲਾਂ ਆਉਂਦੀਆਂ ਨੇ, ਜਿਵੇਂ ਮਰਦਾਨਾ ਸ਼ਬਦ ਆਉਂਦਾ ਹੈ, ਇਹ ਪੰਜ ਸੌ ਸਤਵੰਜਾ ਪੰਨੇ ਤੇ ਸ਼ਾਇਦ ਦੋ ਸ਼ਬਦ ਨੇ, ਮਰਦਾਨਾ ਇੱਕ, ਮਰਦਾਨਾ ਇੱਕ, ਇਸ ਤਰ੍ਹਾਂ ਕਰਕੇ ਲਿਖਿਆ, ਉੱਥੇ ਪਹਿਲਾ ਸ਼ਬਦ ਨਹੀਂ ਵਰਤਿਆ ਹੋਇਆ।
ਹਾਂਜੀ
ਉਹ ਵੀ ਪ੍ਰੋਫੈਸਰ ਸਾਹਿਬ ਸਿੰਘ ਨੇ ਇਹਦਾ ਕਲੀਅਰ ਕੀਤਾ ਹੋਇਆ ਕਿ ਇਹ ਸ਼ਬਦ ਮਰਦਾਨਾ ਜੀ ਨੂੰ ਸੰਬੋਧਨ ਹੈ, ਹੈ ਲਿਖਿਆ ਹੋਇਆ ਗੁਰੂ ਨਾਨਕ ਸਾਹਿਬ ਦਾ ਹੈ, ਕਿਉਂਕਿ ਵਿੱਚ ਨਾਨਕ ਛਾਪ, ਜਿਵੇਂ ਸ਼ਬਦਾਂ ਦੇ ਵਿੱਚ ਕਵੀ ਦੀ ਜਿਹੜੀ ਹੈ ਲਿਖਤ ਨਾਮ ਆਉਂਦਾ, ਉੱਥੇ ਨਾਨਕ ਛਾਪ ਹੈ। ਮਰਦਾਨਾ ਜੀ ਨੂੰ ਨਾਨਕ ਵਰਤਣ ਦੀ ਇਜਾਜ਼ਤ ਨਹੀਂ ਸੀ, ਗੁਰੂ ਨਾਨਕ ਸਾਹਿਬ ਨੇ ਆਪ ਸ਼ਬਦ ਲਿਖਿਆ, ਪਰ ਮਰਦਾਨਾ ਜੀ ਨੂੰ ਸੰਬੋਧਨ ਕਰਕੇ ਲਿਖਿਆ, ਤੋ ਉਹ ਉੱਥੇ ਵੀ ਸਪਸ਼ਟ ਹੈ। ਨਹੀਂ ਤਾਂ ਡੇਰੇਦਾਰ ਤਾਂ ਉੱਥੇ ਵੀ ਜਿਹੜਾ ਉਲਝਣ ਪਾਈ ਬੈਠੇ ਸੀ ਬਹੁਤ ਦੇਰ।
ਜੀ ਬਿਲਕੁਲ ਬਾਪੂ ਜੀ। ਤੇ ਬਾਪੂ ਜੀ ਮੈਂ ਅੱਗੇ ਜਿਹੜਾ ਮੇਰਾ ਅਗਲਾ ਸਵਾਲ ਹੈ ਜੀ ਕਿ ਜਿਹੜਾ ਇਹ ਪਹਿਲਾ ਸ਼ਲੋਕ ਹੈ ਜੀ ਜਪ ਬਾਣੀ ਦਾ ਪਹਿਲਾ ਸ਼ਲੋਕ, ਇਹਦੇ ਵਿੱਚ ਦੋ ਸ਼ਲੋਕਾਂ ਦਾ ਜ਼ਿਕਰ ਜਿਵੇਂ ਮਿਲਦਾ ਆ। ਪਹਿਲਾ ਸ਼ਲੋਕ ਹੈ ਜੀ ਇਹ, ਤੇ ਇਹਦੇ ਵਿੱਚ ਜਿਹੜੀ ਵਿਚਾਰ ਸਾਡੇ ਸਾਹਮਣੇ ਹੈ ਕਿ ਉਹ ਵਿਚਾਰ ਕੀ ਚੀਜ਼ ਵੀ ਉਹਨੂੰ ਕਿਸ ਸੰਦਰਭ ਦੇ ਵਿੱਚ ਵੇਖ ਸਕਦੇ ਹਾਂ ਜੀ। ਜਿਹੜਾ ਮੰਨ ਕੇ ਚੱਲੋ ਵੀ ਸਭ ਤੋਂ ਪਹਿਲਾਂ ਮੈਂ ਸਵਾਲ ਕਰਦੇ ਹਾਂ ਜਪ ਤੋਂ ਬਾਅਦ ਆਦਿ ਸੱਚ ਜੀ, ਉਹਨੂੰ ਕਿਸ ਸੰਦਰਭ ਦੇ ਵਿੱਚ ਸਮਝ ਸਕਦੇ ਹਾਂ?
ਇੱਥੇ ਨਾ ਪਹਿਲੀ ਗੱਲ ਤਾਂ ਸ਼ਲੋਕਾਂ ਬਾਰੇ ਅਸੀਂ ਲੈ ਲਈਏ ਕਿ ਜਪਜੀ ਦੀਆਂ ਅਠੱਤੀ ਪੌੜੀਆਂ ਨੇ। ਇੱਥੇ ਸ਼ਲੋਕ ਦੇ ਜਿੱਥੇ ਸ਼ਲੋਕ ਇਹ ਮੁੱਕਦਾ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਜਿੱਥੇ ਲਿਖਿਆ ਹੋਇਆ ਉੱਥੇ ਏਕਾ ਪਾਇਆ ਹੋਇਆ।
ਜੀ ਜੀ।
ਇਹਦਾ ਮਤਲਬ ਹੈ ਇਹ ਇੱਕ ਸ਼ਲੋਕ ਹੈ। ਉਦੋਂ ਬਾਅਦ ਜਿਹੜੀ ਅਗਲੀ ਪੌੜੀ ਹੈ ਉੱਥੇ ਫੇਰ ਏਕਾ ਪਾਇਆ ਹੋਇਆ। ਜੇ ਇਹ ਮੰਗਲਾਚਰਨ ਦਾ ਹਿੱਸਾ ਹੁੰਦਾ ਤਾਂ ਇੱਥੇ ਏਕਾ ਨਹੀਂ ਸੀ ਹੋਣਾ, ਕਿਉਂਕਿ ਮੰਗਲਾਚਰਨ ਦੇ ਨਾਲ ਕਿਤੇ ਵੀ ਗਿਣਤੀ ਨਹੀਂ ਪਾਈ ਹੋਈ। ਤੇ ਜੇ ਪੌੜੀ ਨਾਲ ਸੰਬੰਧਿਤ ਹੁੰਦਾ ਤਾਂ ਇਹਦੇ 'ਚ ਏਕਾ ਨਹੀਂ ਸੀ ਆਉਣਾ, ਜਾਂ ਫਿਰ ਪੌੜੀ ਦੇ ਵਿੱਚ ਨੰਬਰ ਦੋ ਪੈਣਾ ਸੀ।
ਜੀ
ਉੱਥੇ ਪੌੜੀ ਵੀ ਇੱਕ ਤੋਂ ਸ਼ੁਰੂ ਹੁੰਦੀ ਹੈ ਤੇ ਇੱਥੇ ਵੀ ਏਕਾ ਹੋਇਆ ਪਾਇਆ ਹੋਇਆ। ਇਹਦਾ ਮਤਲਬ ਹੈ ਇਹ ਇੱਕ ਪਹਿਲਾ ਸ਼ਲੋਕ ਹੈ। ਤੇ ਜਦੋਂ ਜਿਹਨੇ ਨਾਮ ਧਿਆਇਆ ਅਖੀਰ ਦੇ ਵਿੱਚ ਜਿਹੜਾ ਸ਼ਲੋਕ ਹੈ ਉੱਥੇ ਫਿਰ ਏਕਾ ਪਾਇਆ ਹੋਇਆ, ਭਾਵ ਕਿ ਅਠੱਤੀ ਪਾਉਣ ਤੋਂ ਬਾਅਦ ਜਦੋਂ ਸ਼ਲੋਕ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ ਵਾਲਾ ਆਉਂਦਾ, ਉੱਥੇ ਵੀ ਜਿੱਥੇ ਸਮਾਪਤ ਹੁੰਦਾ ਏਕਾ ਪਾਇਆ ਹੋਇਆ, ਭਾਵ ਕਿ ਇਹ ਵੀ ਇੱਕ ਸ਼ਲੋਕ ਹੈ, ਅਠੱਤੀ ਇਹਦੀਆਂ ਪੌੜੀਆਂ ਨੇ।
ਜੀ
ਬਕਾਇਦਾ ਇਹ ਸਾਰੇ ਸਾਨੂੰ ਲਿਖਤੀ ਰਿਕਾਰਡ ਮਿਲਦੇ ਨੇ। ਜੇ ਕਿਸੇ ਦੀ ਸਮਝ ਨਹੀਂ ਆਉਂਦੇ, ਇਹ ਉਹਦੀ ਆਪਣੀ ਨਾ ਸਮਝੀ ਦੇ ਕਾਰਨ ਹੋ ਸਕਦਾ। ਵੈਸੇ ਬਹੁਤ ਕੁਝ ਇਹੋ ਜਿਹਾ ਲਿਖਿਆ ਮਿਲਦਾ, ਪਰ ਫਿਰ ਵੀ ਆਪਾਂ ਮੰਨ ਸਕਦੇ ਹਾਂ ਕਿ ਉਤਾਰਾ ਕਰਨ ਵਾਲਿਆਂ ਤੋਂ ਕਿਤੇ ਨਾ ਕਿਤੇ ਕੋਈ ਭੁਲੇਖਾ ਹੋ ਸਕਦਾ, ਕਿਉਂਕਿ ਅੱਜ ਵਰਗੇ ਪਹਿਲਾਂ ਸਾਧਨ ਨਹੀਂ ਸੀ। ਅੱਜ ਵੀ ਕਿਤੇ ਨਾ ਕਿਤੇ ਛਾਪੇਖਾਨੇ 'ਚ ਗਲਤੀਆਂ ਲੱਭ ਜਾਂਦੀਆਂ ਨੇ। ਮੈਂ ਕਿੰਨੀਆਂ ਸਾਰੀਆਂ ਗਲਤੀਆਂ ਛਾਪੇਖਾਨੇ ਦੀਆਂ ਤੇ ਜਾਂ ਹੱਥ ਲਿਖਤਾਂ ਦੀਆਂ ਆਪਣੇ ਕੋਲੇ ਡਾਇਰੀਆਂ 'ਚ ਉਤਾਰੀਆਂ ਨੇ ਤੇ ਕਈ ਵਾਰੀ ਆਪਣੀਆਂ ਕਿਤਾਬਾਂ 'ਚ ਵੀ ਲੇਖ ਪਾਏ ਨੇ। ਇਹ ਸਾਰਾ ਕੁਝ ਹੋ ਜਾਂਦਾ ਹੁੰਦਾ, ਪਰ ਉਸੇ ਨੂੰ ਮਰਿਆਦਾ ਬਣਾ ਕੇ ਬਹਿ ਜਾਣਾ ਇਹ ਨਾ ਸਮਝੀ ਦੀਆਂ ਗੱਲਾਂ ਹੁੰਦੀਆਂ ਨੇ। ਸਭ ਤੋਂ ਵਧੀਆ ਉਹ ਅਰਥ, ਉਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਸਾਡੇ ਵਾਸਤੇ ਜਿਹੜੇ ਸਾਨੂੰ ਸਹੀ ਸੇਧ ਅਗਵਾਈ ਦੇ ਕੇ ਚੰਗੇ ਇਨਸਾਨ ਬਣਾਉਣ। ਤੇ ਰਹੀ ਇਹ ਗੱਲ ਆਦਿ ਸੱਚ, ਇੱਥੇ ਸਾਰੀ ਦੁਨੀਆ ਦੇ ਲੋਕ ਆਪੋ ਆਪਣੇ ਢੰਗਾਂ ਦੇ ਨਾਲ ਰੱਬ ਬਾਰੇ, ਕੁਦਰਤ ਬਾਰੇ ਬਹੁਤ ਕੁਝ ਬਿਆਨ ਕਰਦੇ ਸਨ। ਧਰਮ ਪੁਸਤਕਾਂ ਦੇ ਵਿੱਚ ਭੰਡਾਰੇ ਦੇ ਭੰਡਾਰ ਭਰੇ ਪਏ ਨੇ, ਇੰਨਾ ਕੁਝ ਲਿਖਿਆ ਪਿਆ ਜਿੰਨਾ ਧਰਤੀ ਦੇ ਉੱਤੇ ਰਹਿਣ ਵਾਸਤੇ ਬੰਦੇ ਨੂੰ ਚਾਹੀਦਾ ਸੀ ਉਹ ਕੁਝ ਨਹੀਂ ਇੰਨਾ ਲਿਖਿਆ ਗਿਆ ਜਿੰਨਾ ਕੁਝ ਰੱਬ ਬਾਰੇ ਲਿਖਿਆ ਪਿਆ ਜਾਂ ਕੁਦਰਤ ਬਾਰੇ ਲਿਖਿਆ ਪਿਆ। ਉਹ ਅੰਤਾਂ ਦਾ ਜਿਹੜੇ ਧਾਰਮਿਕ ਸਾਰੇ ਗ੍ਰੰਥ ਦੁਨੀਆ ਦੇ ਉਹ ਭਰੇ ਪਏ ਨੇ। ਗੁਰੂ ਨਾਨਕ ਸਾਹਿਬ ਨੇ ਇੱਥੇ ਉਹ ਗੱਲ ਮੁਕਾ ਦਿੱਤੀ ਕਿ ਆਦ ਸੱਚ ਭਾਈ, ਇਹ ਚੀਜ਼ ਤਾਂ ਆਦ ਤੋਂ ਹੀ ਇੱਕ ਸੱਚੇ ਨਿਯਮ ਤੇ ਆਧਾਰਿਤ ਚੱਲਦੀ ਆ ਰਹੀ ਹੈ।
ਜੀ।
ਆਦ ਦਾ ਮਤਲਬ ਇਹ ਨਹੀਂ ਕਿ ਕਿਹੜੀ ਤਰੀਕ ਤੋਂ, ਇਹਦਾ ਮਤਲਬ ਜਦੋਂ ਤੋਂ ਵੀ ਇਹ ਬਣੀ ਹੈ, ਕਿਉਂਕਿ ਇਹਦੇ ਬਾਰੇ ਕੋਈ ਬੰਦਾ ਦਾਅਵਾ ਨਹੀਂ ਕਰ ਸਕਦਾ ਕਿ ਫਲਾਣੀ ਤਰੀਕ ਤੋਂ ਇਹ ਸ੍ਰਿਸ਼ਟੀ ਸ਼ੁਰੂ ਹੋਈ ਹੈ। ਸਾਡੇ ਕੋਲੇ ਭਾਵੇਂ ਕਿੱਡੇ ਕਿੱਡੇ ਮਹਾਂਪੁਰਖ ਹੋਏ ਨੇ, ਉਹਨਾਂ ਸਾਰਿਆਂ ਨੇ ਵੀ ਅੱਡੋ ਅੱਡ ਤਰੀਕੇ ਨਾਲ ਇਹਨਾਂ ਕੁਦਰਤ ਦੇ ਨਿਯਮਾਂ ਨੂੰ ਤੇ ਰੱਬ ਦੇ ਅਸੂਲਾਂ ਨੂੰ ਆਪੋ ਆਪਣੇ ਢੰਗਾਂ ਨਾਲ ਬਿਆਨ ਕੀਤਾ, ਜਿਹੋ ਜਿਹਾ ਉਹਨਾਂ ਦਾ ਮਾਨਸਿਕ ਪੱਧਰ ਸੀ, ਦਿਮਾਗ ਸੀ। ਤੇ ਗੁਰੂ ਨਾਨਕ ਸਾਹਿਬ ਨੇ ਬਿਲਕੁਲ ਵੱਖਰਾ ਤਰੀਕਾ ਅਪਣਾਇਆ ਕਿ ਇਹ ਤਾਂ ਆਦਿ ਦੇ ਸਮੇਂ ਤੋਂ ਸਾਰਾ ਕੁਝ ਇੱਕ ਨਿਯਮ ਦੇ ਵਿੱਚ ਬੱਝਵਾਂ ਆ ਰਿਹਾ, ਆਦਿ ਸੱਚ। ਫਿਰ ਭਾਰਤ ਦੇ ਵਿੱਚ ਯੁੱਗਾਂ ਵਗੈਰਾ ਦੀ ਗਿਣਤੀ ਚੱਲਦੀ ਹੈ। ਜੁਗਾਦ ਸੱਚ ਤੋਂ ਭਾਵ ਹੈ ਜਦੋਂ ਤੋਂ ਤੁਹਾਡੇ ਯੁੱਗ ਜਗੰਤਰ ਜੇ ਮੰਨ ਲਈਏ ਕਿ ਚੱਲਦੇ ਆ ਰਹੇ ਨੇ, ਉਦੋਂ ਤੋਂ ਹੀ ਇਹ ਸਾਰਾ ਕੁਝ ਚੱਲਦਾ ਆ ਰਿਹਾ ਹੈ, ਇਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਚਾਰੇ ਯੁੱਗਾਂ ਦਾ ਜਿਵੇਂ ਕਿ ਬ੍ਰਾਹਮਣੀ ਵਿਚਾਰਧਾਰਾ ਅਨੁਸਾਰ ਤਕਰੀਬਨ ਤਰਤਾਲੀ ਲੱਖ ਸਾਲ ਚਾਰੇ ਯੁੱਗਾਂ ਦੀ ਉਮਰ ਬਣਦੀ ਹੈ। ਹੁਣ ਤਰਤਾਲੀ ਲੱਖ ਸਾਲ ਪਹਿਲਾਂ ਕੀ ਹੋਇਆ ਸੀ ਕੌਣ ਦੱਸ ਸਕਦਾ ਹੈ? ਤੇ ਗੁਰੂ ਨਾਨਕ ਸਾਹਿਬ ਨੇ ਇਸੇ ਕਰਕੇ ਗੱਲ ਮੁਕਾ ਦਿੱਤੀ ਕਿ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਤੇ ਅੱਜ ਵੀ ਇਹ ਨਿਯਮ ਉਸੇ ਤਰ੍ਹਾਂ ਸੱਚ ਤੇ ਆਧਾਰਿਤ ਚੱਲ ਰਹੇ ਹੈ। ਭਾਵ ਕਿ ਹਵਾ ਗਰਮ ਪਾਸਿਓਂ ਫੈਲ ਜਾਂਦੀ ਹੈ ਤੇ ਠੰਡੇ ਪਾਸੇ ਨੂੰ ਚੱਲ ਪੈਂਦੀ ਹੈ। ਸੂਰਜ ਆਪਣੇ ਨਿਯਮ ਦੇ ਅਨੁਸਾਰ ਚੱਲ ਰਿਹਾ ਹੈ। ਧਰਤੀ ਘੁੰਮਦੀ ਹੈ, ਚੱਲਦੀ ਹੈ, ਤੁਰਦੀ ਹੈ। ਇਹ 'ਚ ਕੌਣ ਪੈਟਰੋਲ ਪਾਉਂਦਾ, ਕੌਣ ਇਹਦਾ ਸਟੀਅਰਿੰਗ ਮੋੜਦਾ ਤੇ ਇਹ ਦਿਨ ਰਾਤ ਕਿਵੇਂ ਬਣਦੇ ਨੇ, ਇਹ ਸਾਡੀ ਪਹੁੰਚ ਤੋਂ, ਸੋਚ ਤੋਂ ਬਹੁਤ ਦੂਰ ਦੀਆਂ ਗੱਲਾਂ ਨੇ। ਤੇ ਇਹਨਾਂ ਦੇ ਵਿੱਚ ਕੋਈ ਬਦਲਾਅ ਲੱਖਾਂ ਸਾਲਾਂ ਤੋਂ ਨਹੀਂ ਆਉਂਦਾ, ਕਰੋੜਾਂ ਸਾਲਾਂ ਤੋਂ ਬਦਲਾਅ ਨਹੀਂ ਆਉਂਦਾ। ਆਪਣੇ ਬੱਝਵੇਂ ਨਿਯਮ ਦੇ ਵਿੱਚ ਇਹ ਚੱਲ ਰਹੇ ਨੇ ਤੇ ਗੁਰੂ ਨਾਨਕ ਸਾਹਿਬ ਕਹਿ ਰਹੇ ਨੇ ਕਿ ਅੱਜ ਵੀ ਉਸੇ ਤਰ੍ਹਾਂ ਹੀ ਚੱਲ ਰਹੇ ਨੇ, ਆਪਣੇ ਨਿਯਮਾਂ ਨੂੰ ਨਿਭਾ ਰਹੇ ਨੇ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਜੀ
ਜਿੰਨਾ ਚਿਰ ਇਹ ਸ੍ਰਿਸ਼ਟੀ ਕਾਇਮ ਹੈ ਉਤਨੀ ਦੇਰ ਤੱਕ ਇਹ ਨਿਯਮ ਇਸੇ ਤਰ੍ਹਾਂ ਚੱਲਦੇ ਰਹਿਣਗੇ। ਮੈਂ ਤਾਂ ਹੈਰਾਨ ਪੜ ਗਿਆ, ਹੈਰਾਨ ਹੋ ਗਿਆ ਇੱਕ ਗੱਲ ਨੂੰ ਪੜ੍ਹ ਕੇ। ਗੁਰੂ ਨਾਨਕ ਸਾਹਿਬ ਅੱਠ ਸੌ ਅਠੱਤੀ ਉਨਤਾਲੀ ਪੰਨੇ ਤੇ ਇੰਨਾ ਕਮਾਲ ਦਾ ਜਿਹੜਾ ਲਿਖਦੇ ਨੇ ਵਿਗਿਆਨਕ ਢੰਗ, ਜਿਹੜੇ ਵਿਗਿਆਨੀ ਅੱਜ ਸਾਨੂੰ ਵਿਗਿਆਨ ਦੀਆਂ ਕਾਢਾਂ ਕੱਢ ਕੇ ਜਾਂ ਨਵੀਆਂ ਲਿਖਤਾਂ ਦੇ ਰਾਹੀਂ ਸਾਡੇ ਕੋਲੇ ਕੁਝ ਆਉਂਦਾ, ਉਹ ਮਹਾਨ ਨੇ, ਧੰਨਤਾ ਦੇ ਯੋਗ ਨੇ, ਪਰ ਗੁਰੂ ਨਾਨਕ ਸਾਹਿਬ ਨੇ ਉਹ ਸਾਧਨ ਨਾ ਹੋਣ ਦੇ ਬਾਵਜੂਦ ਵੀ ਇਹੋ ਜਿਹੀਆਂ ਗੱਲਾਂ ਲਿਖੀਆਂ ਪਈਆਂ ਨੇ। ਸਤਿਗੁਰੂ ਕਹਿ ਰਹੇ ਨੇ, ਆਪੇ ਸੱਚ ਕੀਆ ਕਰ ਜੋੜ। ਇਹ ਇੱਕ ਸੱਚੇ ਨਿਯਮ ਤੇ ਆਧਾਰਿਤ ਸਭ ਕੁਝ ਸ੍ਰਿਸ਼ਟੀ ਹੈ, ਕਾਇਨਾਤ ਹੈ, ਇਹ ਚੱਲਦੀ ਆ ਰਹੀ ਹੈ। ਇਹਨੂੰ ਜੋੜ ਦਿੱਤਾ, ਮਿਲਾ ਦਿੱਤਾ, ਇਹਦੇ ਨਿਯਮ ਬੰਨ੍ਹ ਦਿੱਤੇ।
ਜੀ
ਅੰਡਜ ਫੋੜ ਜੋੜ ਵਿਛੋੜ, ਆਹ ਗਜਬ ਦੀ ਗੱਲ ਹੈ ਜਿਹੜੀ ਮੈਨੂੰ ਬੜੇ ਮਨ ਤੇ ਇਹਨੇ ਮੇਰੇ ਤੇ ਅਸਰ ਕੀਤਾ। ਜਿਵੇਂ ਨਾ ਬਿਗ ਬੈਂਗ ਵਾਲਾ ਵਿਗਿਆਨੀ ਦੱਸਦੇ ਨੇ, ਇਹ ਗੁਰੂ ਨਾਨਕ ਸਾਹਿਬ ਨੇ ਸਿਰਫ ਸ਼ਬਦਾਂ ਦਾ ਭਿੰਨ ਭੇਦ ਹੋ ਸਕਦਾ ਹੈ ਤੇ ਆਪਣੀ ਗੱਲ ਨੂੰ ਸਮਝਾਉਣ ਦਾ, ਪਰ ਇੱਥੇ ਗੁਰੂ ਸਾਹਿਬ ਕਹਿੰਦੇ ਨੇ ਜਿਵੇਂ ਇੱਕ ਬਿਗ ਬੈਂਗ ਗੋਲ ਸੀ, ਉਹ ਅੰਡੇ ਦਾ ਰੂਪ ਸੀ, ਪਰ ਐਡਾ ਵੱਡਾ ਸੀ ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਉਹ ਫਿਰ ਆਂਡਾ ਫੁੱਟ ਗਿਆ। ਵਿਗਿਆਨੀ ਇਹ ਦੱਸਦੇ ਨੇ, ਤੇ ਉਹਦੇ ਵਿੱਚੋਂ ਫਿਰ ਸਾਰੇ ਜੀਵ ਜੰਤੂ ਹੌਲੀ ਹੌਲੀ ਵਿਕਸਿਤ ਹੁੰਦੇ, ਸਾਰੀ ਕਾਇਨਾਤ ਵਿਕਸਿਤ ਹੁੰਦੀ, ਇਹ ਸਾਰਾ ਕੁਝ ਬਣ ਗਿਆ। ਗੁਰੂ ਨਾਨਕ ਸਾਹਿਬ ਕਹਿ ਰਹੇ ਨੇ, ਆਪੇ ਸੱਚ ਕੀਆ ਘਰ ਜੋੜ, ਅੰਡਜ ਫੋੜ ਜੋੜ ਵਿਛੋੜ, ਧਰਤ ਆਕਾਸ਼ ਕੀਏ ਬੈਸਣ ਕੋ ਥਾਉ, ਰਾਤ ਦਿਨੰਤ ਕੀਏ ਭਉ ਭਾਉ, ਜਿਨ ਕੀਏ ਘਰ ਵੇਖਣ ਹਾਰਾ, ਅਵਰ ਨ ਦੂਜਾ ਸਿਰਜਣਹਾਰਾ।
ਜੀ
ਉਹ ਭਾਈ ਇਹ ਨਿਯਮ ਦੇ ਵਿੱਚ ਸਾਰਾ ਕੁਝ ਬਣ ਗਿਆ, ਕਿਸੇ ਹੋਰ ਨੇ ਨਹੀਂ ਬਣਾਏ। ਇਹ ਆਪਣੇ ਆਪ ਤੋਂ ਕਿਸੇ ਬਿਗ ਬੈਂਗ ਦੇ ਵਿੱਚੋਂ ਆਪ ਹੀ ਵਿਕਸਿਤ ਹੋ ਕੇ ਫੁੱਟ ਕੇ ਤੇ ਆਹ ਕੁਦਰਤ ਦੇ ਨਿਯਮ ਨੇ ਜਿਹੜੇ ਨੇ ਉਹਦੇ ਮੁਤਾਬਕ ਅੱਜ ਤੱਕ ਜਿਵੇਂ ਇੱਕ ਛੋਟਾ ਜਿਹਾ ਬੀਜ ਧਰਤੀ 'ਚ ਬੀਜ ਦਈਏ, ਪਰ ਯਾਦ ਰੱਖਣਾ ਉੱਥੇ ਉਹਦੀਆਂ ਲੋੜਾਂ ਵਾਸਤੇ ਧਰਤੀ ਪੋਲੀ ਹੋਣੀ ਚਾਹੀਦੀ ਹੈ, ਉਹਦੇ ਵਿੱਚ ਗਿੱਲ ਸਿੱਲ ਹੋਣੀ ਚਾਹੀਦੀ ਹੈ। ਉਸ ਬੀਜ ਨੂੰ ਲੋੜੀਂਦੀ ਹਵਾ ਤਾਂ ਮਿਲੇ, ਪਰ ਫਰੋਲ ਕੇ ਕੋਈ ਨਾ ਉਹਨੂੰ ਕੱਢ ਕੇ ਵੇਖੇ ਕਿ ਦੇਖਾਂ ਭਲਾ ਇਹਦੀਆਂ ਜੜ੍ਹਾਂ ਨਿਕਲੀਆਂ ਕਿ ਨਹੀਂ ਨਿਕਲੀਆਂ।
ਜੀ
ਉਹਨੂੰ ਟਿਕਿਆ ਰਹਿਣ ਦਈਏ ਤੇ ਆਪਣੇ ਆਪ ਕੁਝ ਦਿਨਾਂ ਤੋਂ ਬਾਅਦ ਉਹਦੇ ਅੰਦਰ ਜੜ੍ਹਾਂ ਫੁੱਟ ਪੈਂਦੀਆਂ ਨੇ, ਖੁਰਾਕ ਲੈਣੀ ਸ਼ੁਰੂ ਕਰਦਾ, ਉਹਦੀਆਂ ਕਰੂੰਬਲਾਂ ਨਿੱਕੀਆਂ ਨਿੱਕੀਆਂ ਫਿਰ ਬਾਹਰ ਨਿਕਲਦੀਆਂ ਨੇ, ਹੌਲੀ ਹੌਲੀ ਉਹ ਬੀਜ ਤੋਂ ਬੂਟਾ, ਰੁੱਖ ਤੇ ਵੱਡਾ ਬ੍ਰਿਕਸ਼ ਉਹ ਬਣ ਜਾਂਦਾ ਹੈ। ਉਹ ਆਪਣੇ ਨਿਯਮ ਤੇ ਲਗਾਤਾਰ ਇਸੇ ਤਰ੍ਹਾਂ ਹਰ ਚੀਜ਼ ਕੰਮ ਕਰਦੀ ਹੈ ਤੇ ਵਿਕਸਿਤ ਹੁੰਦੀ ਹੈ।
ਜੀ ਬਿਲਕੁਲ ਬਾਪੂ ਜੀ, ਇਹ ਸਾਰਾ ਸਾਰੇ ਦਾ ਸਾਰਾ ਕਨਸੈਪਟ ਜਿਹੜਾ ਤੁਸੀਂ ਬਿਆਨ ਕੀਤਾ ਆ, ਭਾਵ ਇਹ ਕਹਿ ਸਕਦੇ ਆ ਕਿ ਬਾਬੇ ਨਾਨਕ ਦੀ ਉਹ ਵਿਚਾਰਧਾਰਾ ਨੂੰ ਜਿਹਨੂੰ ਅਸੀਂ ਇੱਕ ਵਧੀਆ ਤਰੀਕੇ ਦੇ ਨਾਲ ਇੱਕ ਦਾਰਸ਼ਨਿਕ ਮੱਤ ਦੇ ਥਰੂ ਆਪਾਂ ਪ੍ਰੋਪਰ ਸਿਸਟਮ ਦੇ ਵਿੱਚ ਜੇ ਬਿਆਨ ਕੀਤਾ ਜਾ ਸਕਦਾ, ਤਾਂ ਅੱਜ ਦੇ ਸਮੇਂ ਦੇ ਵਿੱਚ ਉਹਨੂੰ ਸੁਧਾਰਵਾਦੀ, ਅਸਲ ਦੇ ਵਿੱਚ ਸੁਧਾਰਵਾਦੀ ਪਰੰਪਰਾਵਾਂ ਦੇ ਵਿੱਚ ਜੋੜਿਆ ਜਾਣਾ ਸੀ, ਪਰ ਇਹਨਾਂ ਨੇ ਇੱਕ ਕਰਮਕਾਂਡ ਦੇ ਨਾਲ ਇਹ ਬਾਣੀ ਨੂੰ ਜੋੜ ਲਿਆ ਆ, ਇਹ ਪੂਰੇ ਦੇ ਪੂਰੇ ਕਨਸੈਪਟ ਨੂੰ ਕਰਮਕਾਂਡਾਂ ਦੇ ਨਾਲ ਜੋੜ ਲਿਆ ਤੇ ਜਾਣ ਬੁੱਝ ਕੇ ਇਹ ਲੋਕਾਂ ਤੱਕ, ਇਹ ਲੋਕ ਆ ਜਿਹੜੇ ਸੰਪਰਦਾਈ ਲੋਕ ਆ, ਉਹ ਲੋਕਾਂ ਤੱਕ ਪਹੁੰਚਣ ਨਹੀਂ ਦੇਣਾ ਚਾਹੁੰਦੇ ਗੁਰਬਾਣੀ ਦੀ ਅਸਲ ਵਿਚਾਰਧਾਰਾ ਨੂੰ, ਕਿ ਬਾਬੇ ਨਾਨਕ ਦੀ ਅਸਲ ਆਈਡੀਓਲੋਜੀ ਆ ਜਿਹੜੀ, ਅਸਲ ਵਿਚਾਰਧਾਰਾ ਜਿਹੜੀ, ਉਹ ਲੋਕਾਂ ਤੱਕ ਸਹੀ ਮਾਇਨਿਆਂ ਦੇ ਵਿੱਚ ਜਾਵੇ ਹੀ ਨਾ, ਕਿਉਂਕਿ ਇਹਨਾਂ ਦਾ ਧੰਦਾ ਜਿਹੜਾ ਬੰਦ ਹੁੰਦਾ ਆ ਜੀ। ਬਿਲਕੁਲ ਬਾਪੂ ਜੀ, ਤੇ ਇੱਥੋਂ ਤੱਕ ਜੀ ਜਿਹੜਾ ਆਪਣਾ ਇਹ ਪੂਰਾ ਜਿਹੜਾ ਹੈਗਾ ਆ ਜਪ ਬਾਣੀ ਦੇ ਪਹਿਲੇ ਸ਼ਲੋਕ ਦਾ ਉਹ ਵਿਆਖਿਆ ਸੰਪੂਰਨ ਹੈ ਜੀ। ਬਹੁਤ ਧੰਨਵਾਦ ਸਾਡੇ ਸਤਿਕਾਰਯੋਗ ਬਾਪੂ ਜੀ ਤੇ ਸਾਡੇ ਸਰੋਤਿਆਂ ਦਾ, ਜਿਨ੍ਹਾਂ ਨੇ ਬਹੁਤ ਹੀ ਧਿਆਨ ਦੇ ਨਾਲ ਇਸ ਪ੍ਰੋਗਰਾਮ ਨੂੰ ਸਰਵਣ ਕੀਤਾ ਆ, ਸੁਣਿਆ ਆ। ਤੇ ਨਾਲ ਹੀ ਇੱਕ ਬੇਨਤੀ ਹੈ ਜੀ ਕਿ ਇਸ ਵਿਚਾਰਧਾਰਾ ਦੇ ਅਕੋਰਡਿੰਗ ਅਸੀਂ ਆਪਣਾ ਜਿਹੜਾ ਇਹ ਪੂਰੇ ਦਾ ਪੂਰਾ ਪੈਟਰਨ ਆ ਉਹ ਫੋਲੋ ਕਰਨਾ ਆ, ਤੇ ਬੇਨਤੀ ਹੈ ਕਿ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਅੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਜੋ ਜਿਹੜੀਆਂ ਅਗਲੀਆਂ ਆਉਣ ਵਾਲੀਆਂ ਵੀਡੀਓਜ਼ ਆ ਉਹਦੀਆਂ ਨੋਟੀਫਿਕੇਸ਼ਨ ਆ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਹੋ ਸਕਣ ਤੇ ਤੁਸੀਂ ਬਾਬੇ ਨਾਨਕ ਦੀ ਅਸਲ ਵਿਚਾਰਧਾਰਾ ਨੂੰ ਜਿ ਜਿਵੇਂ ਅਸੀਂ ਸਮਝਦੇ ਹਾਂ, ਜਿਵੇਂ ਸਾਡੇ ਸਾਹਮਣੇ ਉਹ ਵਿਚਾਰਧਾਰਾ ਬੜੀ ਬਾਕਮਾਲ ਵਿਲੱਖਣ ਵਿਚਾਰਧਾਰਾ ਜਿਹੜੀ ਆਉਂਦੀ ਆ, ਉਹ ਤੁਹਾਡੇ ਸਾਹਮਣੇ ਇੱਦਾਂ ਦੀਆਂ ਵੀਡੀਓਜ਼ ਤੁਹਾਡੇ ਸਾਹਮਣੇ ਆਉਂਦੀਆਂ ਰਹਿਣਗੀਆਂ ਜੀ। ਧੰਨਵਾਦ ਸਰੋਤਿਆਂ ਦਾ, ਧੰਨਵਾਦ ਬਾਪੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।